ਮੈਂ ਲਿਆਈ ਹਾਂ ਯਾਦਵਿੰਦਰ ਲਈ ਅੱਜ ਇਹ ਫੋਨ ਵੀਵੋ ਦਾ, ਕਿਉਂਕਿ ਯਾਦਵਿੰਦਰ ਦਾ ਫੋਨ ਨਾ ਖਰਾਬ ਜਿਹਾ ਹੋ ਗਿਆ ਸੀਗਾ। ਮੈਂ ਸਹੀ ਕਰਵਾਇਆ, ਚੇਂਜ ਕਰਵਾ ਕੇ ਲੈ ਕੇ ਆਈ ਹਾਂ ਯਾਦਵਿੰਦਰ ਦਾ ਫੋਨ, ਆਹ ਵਾਲਾ ਆਈਫੋਨ ਉਹਦਾ। ਪਰ ਗੱਲ ਨਹੀਂ ਬਣੀ, ਸੁੱਚ ਬੰਦ ਹੋਈ ਜਾਂਦਾ ਆਪੇ, ਔਨ ਹੋ ਗਿਆ, ਆਫ ਹੋ ਗਿਆ, ਔਨ ਹੋ ਗਿਆ, ਆਫ ਹੋ ਗਿਆ। ਫਿਰ ਆ ਮੈਂ ਹੁਣ ਆਥਣੇ ਜਿਹੇ ਜਾ ਕੇ ਮੋਬਾਇਲ ਲੈ ਕੇ ਆਈ ਹਾਂ। ਆਹ ਵਾਲਾ ਇਹਦਾ ਚਾਰਜਰ ਆ। ਤੇ ਹੁਣ ਮੈਂ ਪੁੱਤ ਨੂੰ ਮੇਰੇ ਨੂੰ ਆਹ ਫੋਨ ਦਿੱਤਾ ਯਾਦਵਿੰਦਰ ਨੂੰ, ਕਿਉਂਕਿ ਯਾਦਵਿੰਦਰ ਦਾ ਫੋਨ ਹਮੇਸ਼ਾ ਹੀ ਚੱਲਦਾ ਰਹੂਗਾ, ਕਿਉਂਕਿ ਇਸ ਫੋਨ ਨੂੰ ਕਦੇ ਵੀ ਮੈਂ ਇਹ ਨਹੀਂ ਕਿਹਾ ਮੇਰਾ ਹੈ ਜਾਂ ਜੋਤ ਦਾ ਜਾਂ ਕਾਕੇ ਦਾ, ਹਮੇਸ਼ਾ ਹੀ ਕਹੀਦਾ ਵੀ ਯਾਦਵਿੰਦਰ ਦਾ, ਕਿਉਂਕਿ ਜਿਹੜੀ ਚੀਜ਼ ਯਾਦਵਿੰਦਰ ਦੀ ਆ ਉਸ ਚੀਜ਼ 'ਤੇ ਉਹਦਾ ਸਾਰੀ ਜ਼ਿੰਦਗੀ ਨਾਮ ਚੱਲਦਾ ਹੀ ਰਹੂਗਾ। ਲੈ ਫੜ, ਤੂੰ ਜੋ ਚਲਾਉਣਾ ਚਲਾ ਲਾ, ਹੈਂ, ਵੀਰ ਜੀ ਦਾ ਫੋਨ ਚਲਾ ਲਾ। ਤੇਰਾ ਫੋਨ ਸੁੱਚ ਬੰਦ ਆ, ਮੇਰੇ ਵਾਲੇ 'ਚ ਨੈੱਟ ਨਹੀਂ ਹਜੇ। Good morning guys, welcome to back. ਅੱਜ ਦਾ ਸਾਡਾ ਨਿਊ ਵਲੌਗ। ਸੁਬਾਹ ਦੇ ਵੱਜ ਚੁੱਕੇ 10। ਮੈਂ, ਗਗਨ, ਜੋਤ ਅਸੀਂ ਚੱਲੇ ਆ ਸੰਜੀਵ ਡਾਕਟਰ ਦੇ ਦਵਾਈ ਲੈਣ, ਤੇ ਨਾਲੇ ਮੈਂ ਕਰਾਉਣਾ ਸੀ ਖੂਨ ਟੈਸਟ। ਕਾਫੀ ਦਿਨ ਹੋ ਗਏ ਬੁਖਾਰ ਨਹੀਂ ਸੀ ਹਟਦਾ। ਮੈਂ ਕਿਹਾ ਚਲੋ ਦਵਾਈ ਲਿਆਉਂਦੇ ਹਾਂ। ਗਗਨ ਕਹਿੰਦੀ ਮੈਂ ਚੱਲਦੀ ਹਾਂ ਨਾਲ, ਮੈਂ ਦਵਾ ਲਿਆਉਂਦੀ ਹਾਂ। ਖੂਨ ਲੱਗੀ ਹਾਂ ਮੈਂ ਟੈਸਟ ਕਰਾਉਣ। ਕਮ ਸੇ ਕਮ ਅੱਧਾ ਪਾਈਆ ਤਾਂ ਖੂਨ ਕੱਢ ਏ ਲੈਣਾ ਡਾਕਟਰ ਨੇ। ਓਨਾ ਖੂਨ ਬਣਦਾ ਨਹੀਂ ਜਿੰਨਾ ਨਿਕਲ ਜਾਂਦਾ। ਥੋੜ੍ਹੇ ਦਿਨਾਂ ਬਾਅਦ ਮੈਨੂੰ ਟੈਸਟ ਕਰਾਉਣਾ ਪੈ ਜਾਂਦਾ, ਕਦੇ ਟਾਈਫਾਇਡ, ਕਦੇ ਕੁਛ, ਕਦੇ ਕੁਛ। ਕਮ ਸੇ ਕਮ ਅੱਧਾ ਪਾਈਆ ਖੂਨ ਕੱਢ ਲੈਣਾ ਹੁਣ ਇਹਨੇ, ਦੇਖੀਂ। ਹੁਣ ਨਾ ਉਹ ਕਰੀਂ, ਹੈ ਨਾ ਬਈ। ਮੇਰੇ ਪੁੱਤੂ ਦੇ ਪੈਰ ਛੋਟੇ ਛੋਟੇ, ਮੇਰੀ ਨਿਗਾਹ ਨੂੰ ਕੀ ਹੋ ਗਿਆ ਹੋਇਆ, ਦੇਖੀਂ ਪੈਰ ਇੱਥੇ ਨੇ, ਮੈਂ ਇੱਥੇ ਫੜਨ ਲੱਗੀ, ਮੈਂ ਕਿਹਾ ਮੇਰੇ ਪੁੱਤੂ ਦੇ ਪੈਰ, ਮੇਰੇ ਪੈਰ ਹੀ ਨਹੀਂ ਦਿਸੇ। ਇੱਥੋਂ ਕੈਮਰੇ 'ਚ ਦਿਸ ਰਹੇ ਨੇ ਮੈਨੂੰ, ਹੱਥ ਨਾਲ ਪੈਰ ਹੀ ਨਹੀਂ ਦਿਸੇ, ਮੈਂ ਅੰਨ੍ਹੀ ਹੋ ਗਈ, ਮੈਂ ਕਰਕੇ ਫੜ ਰਹੀ ਹਾਂ। ਸੱਚੀ ਯਾਰ, ਸੰਜੀਵ ਕੱਲ੍ਹ ਸਹੀ ਕਹਿੰਦਾ ਸੀਗਾ, ਕਹਿੰਦਾ ਐਨਕ ਲਾ ਕੇ ਰੱਖਿਆ ਕਰ। ਹਾਂ, ਪੈਰ ਫੇਰ ਫੜਦੀ ਹਾਂ। ਮੇਰੇ ਐਨਕ ਲੱਗੀ ਨੂੰ 9 ਸਾਲ ਹੋ ਗਏ, ਪਰ ਮੈਂ ਐਨਕ ਲਾਉਂਦੀ ਹਾਂ, ਭੁੱਲ ਜਾਂਦੀ ਹਾਂ ਲਾਉਣੀ, ਮੈਂ ਕਈ ਮਹੀਨਿਆਂ ਬਾਅਦ ਜਾ ਕੇ ਲਾਉਂਦੀ ਹਾਂ। ਤੇ ਕੱਲ੍ਹ ਮੈਂ ਡਾਕਟਰ ਨੂੰ ਕਿਹਾ ਸੀ, ਮੈਂ ਕਿਹਾ ਮੇਰੀ ਨਿਗਾਹ ਜਮਾਂ ਹੀ ਘੱਟ ਚੱਲੀ ਹੈ, ਜਮਾਂ ਹੀ ਨਿਗਾਹ ਘੱਟ ਗਈ ਆ। ਮੈਨੂੰ ਕਹਿੰਦਾ ਐਨਕ ਨੂੰ ਨਾ ਅਲਮਾਰੀ ਸਾਂਭ ਕੇ ਰੱਖ ਦੇ, ਲੋਕਰ ਲਾਕਰ 'ਚ ਰੱਖ ਦੇ, ਚੋਰ ਨਾ ਲੈ ਜਾਣ। ਹਾਂ, ਫੜਦੀ ਹਾਂ।
ਤੇ ਮੈਂ ਗਈ ਸੀ ਗਗਨ ਦੇ ਨਾਲ, ਹੁਣੇ ਬਸ ਘਰ ਆਏ ਆ। ਜਦੋਂ ਜਾ ਕੇ ਸੰਜੀਵ ਦੇ ਖੂਨ ਟੈਸਟ ਕਰਾ ਕੇ ਆ, ਫੁੱਲ ਟੈਸਟ ਕਰਾਇਆ, ਫੁੱਲ ਬੋਡੀ ਟੈਸਟ ਕਰਾਇਆ, ਸਿਰ ਤੋਂ ਲਾ ਕੇ ਪੈਰ ਤੱਕ। ਤੇ ਕੱਲ੍ਹ ਨੂੰ ਐਤਵਾਰ ਆ, ਕੱਲ੍ਹ ਨੂੰ ਰਿਪੋਰਟ ਆਊਗੀ, ਕੱਲ੍ਹ ਨੂੰ ਦੇਖਦੇ ਹਾਂ ਰਿਪੋਰਟ ਦੇ ਵਿੱਚ ਕੀ ਆਉਂਦਾ। ਟਾਈਫਾਇਡ ਤਾਂ ਪੱਕਾ ਹੀ ਆਊਗਾ ਜਿੱਥੇ ਤੱਕ ਮੈਨੂੰ ਯਕੀਨ ਆ। ਜਿੰਨਾ ਜੋੜਾਂ 'ਚ ਦਰਦ ਹੁੰਦਾ, 24 ਘੰਟੇ ਬੁਖਾਰ ਰਹਿੰਦਾ, ਕਿਉਂਕਿ ਜੋੜਾਂ ਦੇ ਵਿੱਚ ਦਰਦ, ਬੁਖਾਰ ਰਹਿਣਾ, ਮੂੰਹ ਕੌੜਾ ਰਹਿਣਾ, ਪਾਣੀ ਤੱਕ ਵੀ ਕੌੜਾ ਲੱਗਣਾ, ਤਾਂ ਟਾਈਫਾਇਡ ਸਿੱਧਾ ਸਿੱਧਾ ਬਸ ਟਾਈਫਾਇਡ ਵਾਲੇ ਲੱਛਣ ਨੇ। ਮੇਰੇ ਪੁੱਤ ਦੇ ਫੋਨ ਦੀ ਨਾ ਕਲੈਰਿਟੀ ਬਹੁਤ ਵਧੀਆ। ਹੁਣ ਮੈਂ ਇਹਦੇ 'ਚ ਬਲੌਗ ਬਣਾਇਆ ਕਰੂੰਗੀ ਯਾਦਵਿੰਦਰ ਦੇ ਫੋਨ ਦੇ ਵਿੱਚ। ਫੋਨ ਬਹੁਤ ਵਧੀਆ ਇਹ ਤੇ ਚੱਲਦਾ ਬਹੁਤ ਵਧੀਆ, ਇਹਦੀ ਕਲੈਰਿਟੀ ਬਹੁਤ ਵਧੀਆ, ਵੀਡੀਓ ਫੋਟੋਆਂ ਬਹੁਤ ਸੋਹਣੀਆਂ ਬਣਦੀਆਂ। ਹੁਣ ਮੈਂ ਬਲੌਗ ਬਣਾ ਰਹੀ ਹਾਂ ਆਪਦੇ ਵਾਲੇ ਫੋਨ 'ਤੇ। ਯਾਦਵਿੰਦਰ ਦੀ ਕੋਈ ਵੀ ਚੀਜ਼ ਆ, ਮੈਂ ਇਹੀ ਕਹਿੰਦੀ ਹਾਂ ਵੀ ਇਹ ਯਾਦਵਿੰਦਰ ਦੀ ਆ, ਕਦੇ ਅਸੀਂ ਇਹ ਨਹੀਂ ਕਿਹਾ ਸਾਡੀ ਆ, ਹੈ ਨਾ। ਉਹਦਾ ਸਕੂਲ ਦਾ ਬੈਗ, ਕਾਪੀਆਂ, ਕਿਤਾਬਾਂ, ਹਰ ਇੱਕ ਚੀਜ਼ ਉਹਦੀ, ਹਰ ਇੱਕ ਚੀਜ਼ ਮੈਂ ਸਾਂਭ ਕੇ ਰੱਖੀ ਹੋਈ ਆ। ਕੁਛ ਨਹੀਂ ਗਵਾਇਆ। ਉਹਦੀ ਇੱਕ ਪੈਨ ਪੈਨਸਲ ਤੱਕ ਇੱਕ ਬੈਗ ਦੇ ਵਿੱਚ, ਉਹਦੇ 'ਚ ਸਕੂਲ ਦੇ ਬੈਗ 'ਚ ਇੱਕ ਪਾਟਿਆ ਹੋਇਆ ਕਾਗਜ਼ ਵੀ ਨਹੀਂ ਸਿੱਟਿਆ ਮੈਂ ਇੰਨਾ ਕੁ, ਉਹ ਵੀ ਸਾਂਭ ਕੇ ਰੱਖਿਆ ਹੋਇਆ ਤੇ ਐਂ ਰੱਖੂੰਗੀ। ਤੇ ਅਸੀਂ ਕਦੇ ਨਹੀਂ ਕਿਹਾ। ਤੇ ਇਹ ਫੋਨ ਉਹਦਾ ਸਾਰੀ ਜ਼ਿੰਦਗੀ ਚੱਲਦਾ ਰਹੂ, ਨੰਬਰ ਵੀ ਚੱਲਦਾ ਰਹੂ। ਇਹਦੇ 'ਚ ਬੈਲੈਂਸ ਨਹੀਂ ਮੈਂ ਮੁੱਕਣ ਦਿੰਦੀ। ਮੇਰੇ ਫੋਨਾਂ 'ਚ ਭਾਵੇਂ ਬੈਲੈਂਸ ਮੁੱਕ ਜੇ, ਜੋਤ ਦੇ ਫੋਨ 'ਚ ਮੁੱਕ ਜੇ, ਇਹਦੇ ਤੇ ਦਿਨ ਰਾਤ ਪਾਠ ਹੀ ਚੱਲਦਾ ਹੁੰਦਾ ਫੋਨ ਦੇ ਉੱਤੇ ਦਿਨ ਰਾਤ, ਕਿਉਂਕਿ ਉਹ ਪਾਠ ਹੀ ਜ਼ਿਆਦਾ ਲਾ ਕੇ ਰੱਖਦਾ ਸੀ ਫੋਨ ਤੇ। ਹਾਂਜੀ, ਮੈਂ ਤੇ ਜੋਤ ਗਗਨ ਅਸੀਂ ਚੱਲੇ ਆਂ ਪਿੰਡ ਸ਼ਹੀਦਾਂ ਦੇ ਮੱਥਾ ਟੇਕਣ। ਤੇ ਮੇਰਾ ਜੋਤਾ ਵੀ ਤਿਆਰ ਹੋ ਗਿਆ, ਜੋਤਾ ਮੇਰਾ ਖੇਡ ਰਿਹਾ। ਹਾਂਜੀ, ਅਸੀਂ ਪਿੰਡ ਪਹੁੰਚ ਗਏ ਹਾਂ, ਮੱਥਾ ਟੇਕ ਲਿਆ ਬਾਬੇ ਸ਼ਹੀਦਾਂ ਨੂੰ ਤੇ ਮੱਥਾ ਟੇਕ ਕੇ ਬਸ ਹੁਣ ਅਸੀਂ ਵਾਪਸੀ ਜਾ ਰਹੇ ਹਾਂ ਘਰ ਨੂੰ। ਬਹੁਤ ਵਧੀਆ ਦਰਸ਼ਨ ਹੋ ਗਏ, ਬਹੁਤ ਵਧੀਆ। ਹਾਂ, ਚੱਲ ਚੱਲ ਚੱਲ, ਮੈਂ ਮੰਮੀ ਨੂੰ ਭੇਜੂੰਗੀ। ਹਾਂ ਬੱਚਿਆ, ਓ ਮੇਰਾ ਪੁੱਤ। ਔਰ ਇਹ ਛੋਟੀ ਜਿਹੀ ਜਵਾਕੜੀ ਸਾਈਕਲ ਹੀ ਚਲਾਉਂਦੀ। ਲੈ ਗਗਨ ਦੀ ਮੰਮੀ ਨੂੰ ਭੇਜਦੇ ਆ, ਇਹਦੀ ਮਾਂ ਨੂੰ ਭੇਜਦੇ ਆ ਵੀਡੀਓ।
22 ਸਾਲਾਂ ਦਾ ਬੱਚਾ ਸਾਈਕਲ ਹੀ ਚਲਾਉਣ ਲੱਗਿਆ 5 ਸਾਲ ਦੇ ਬੱਚੇ ਦੇ। ਵੱਜੀ ਕਿੱਥੇ ਵੱਜੀ? ਆ ਵੱਜੀ, ਉਹ ਮੇਰਾ ਪੁੱਤ। ਲੈ ਮੈਂ ਟੂਬ ਲਾਉਣੀ ਤੇਰੇ, ਟੂਬ ਲਾ ਦੇਣੀ ਪੁੱਤ। ਅਸੀਂ ਹਨੇਰੇ ਪਏ ਹੁਣ ਜਾ ਕੇ ਚੌਂਕ ਚੋਂ ਲੈ ਕੇ ਆਏ ਆ ਬਰਗਰ ਤੇ ਬੋਲਟ। ਪਹਿਲਾਂ ਅਸੀਂ ਗਏ ਸੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਉੱਥੇ ਅਸੀਂ ਲੇਟ ਹੋ ਗਏ। ਫਿਰ ਗਗਨ ਕਹਿੰਦੀ ਛੱਡ, ਬਾਹਰੋਂ ਕੁਛ ਨਾ ਕੁਛ ਫਾਸਟ ਫੂਡ ਲੈ ਆਉਂਦੇ ਆ। ਰੋਟੀ ਇੱਕ ਵੇਲੇ ਖਾਧੀ ਸੀ, ਕਹਿੰਦੀ ਹੁਣ ਜ਼ਿਆਦਾ ਇੰਨੀ ਭੁੱਖ ਤਾਂ ਹੈ ਨਹੀਂ ਗੀ। ਜੋਤ ਨੇ ਲਈ ਆ ਫਰੂਟੀ। ਲਾਈਟਾਂ ਜਲਦੀਆਂ ਨੇ। ਹਾਂ, ਆਪਣੇ ਕੋਲੇ ਵੀ ਹੈਗੀਆਂ ਨੇ, ਆਪਾਂ ਵੱਡੇ ਵੀਰ ਜੀ ਕਰਕੇ ਨਹੀਂ ਜਗਾਈਆਂ। ਇਹਦੇ ਨਾਲ ਦੀਆਂ। ਜੋਤ ਕਹਿੰਦੀ ਆਹ ਕਿਹੜੀ ਲਾਈਟ ਜਗਦੀ ਆ? ਮੈਂ ਕਿਹਾ ਹੈਗੀ ਨਹੀਂ, ਆਪਾਂ ਯਾਦਵਿੰਦਰ ਕਰਕੇ ਨਹੀਂ ਲਾਈਆਂ। ਕਿਉਂਕਿ ਹਜੇ ਲਾਉਣੀਆਂ ਵੀ ਨਹੀਂ ਨਾ ਯਾਦਵਿੰਦਰ ਦਾ ਕਰਕੇ। ਕਾਫੀ ਰੰਗ ਬਰੰਗੀਆਂ ਲਾਈਟਾਂ ਲੈ ਕੇ ਆਏ ਸੀ ਕਾਕਾ, ਉਵੇਂ ਪਈਆਂ ਨੇ, ਅਸੀਂ ਲਾਈਆਂ ਹੀ ਨਹੀਂ, ਨਾ ਲਾਉਣੀਆਂ ਨੇ, ਦਿਲ ਨਹੀਂ ਕਰਦਾ। ਚਲੋ ਭਾਈ, ਗੇਟ ਖੋਲੋ, ਗੇਟ। ਰੁਕ ਜਾ, ਮੈਂ ਖੋਲਦੀ ਹਾਂ। ਇੰਨੀ ਜਾਨ ਤੇਰੀ ਬਾਂਹ 'ਚ ਕਿੱਥੇ ਪੁੱਤੂ? ਫਾਸਟ ਫੂਡ ਲੈਣ ਗਈਆਂ ਸੀ ਘਰੋਂ ਸਲਾਹ ਕਰਕੇ, ਉੱਥੇ ਜਾ ਕੇ ਅਸੀਂ ਦੁਕਾਨ ਤੇ ਖੜੀਆਂ, ਇੱਕ ਦੂਜੇ ਦੇ ਮੂੰਹ ਕੰਨੀ ਦੇਖ ਰਹੀਆਂ। ਗਗਨ ਮੇਰੇ ਮੂੰਹ ਕੰਨੀ ਦੇਖ ਰਹੀ ਹੈ, ਮੈਂ ਉਹਦੇ ਮੂੰਹ ਕੰਨੀ ਦੇਖ ਰਹੀ ਹਾਂ। ਮੈਨੂੰ ਪੁੱਛ ਰਹੀ ਹੈ ਕੀ ਲੈਣਾ, ਮੈਂ ਉਹਨੂੰ ਪੁੱਛ ਰਹੀ ਹਾਂ ਕੀ ਲੈਣਾ। ਅਸੀਂ ਘਰੋਂ ਸੋਚ ਕੇ ਨਹੀਂ ਗਈਆਂ ਕੀ ਲੈਣਾ, ਬਸ ਐਂ ਕਹਿ ਗਈਆਂ ਅਸੀਂ ਬਾਹਰੋਂ ਕੁਛ ਲੈਣ ਚੱਲੇ ਆ। ਹੱਥ ਸੁੰਨ ਹੋ ਗਏ ਮੇਰੇ ਪੁੱਤ ਦੇ? ਹੋਏ ਵੇ ਬਾਜਾ ਜੀ। ਹੋ ਗਈ ਮੇਰਾ ਪੁੱਤ।